ਜੰਮਦਾ ਮਰਦ ਅਗੰਮੜਾ ਸਾਧ, ਮਰਦ ਕਦੇ ਝੁਕਦਾ ਨਹੀਂ। ਇਹ ਜੇ ਪੂਰਨ ਗੁਰ ਅਵਤਾਰ, ਆਜੋ ਕਰ ਲੋ ਸਭ ਨਮਸਕਾਰ। ਜਾਈਏ ਸਤਿਗੁਰ ਤੋਂ ਬਲਿਹਾਰ ਜੀ, ਦੱਸਣਾ ਪੈਣਾ ਏ। ਇਹ ਜੇ ਸੱਚਾ ਪਰਵਰਦਿਗਾਰ, ਦੱਸਣਾ ਪੈਣਾ ਏ। ਜਦੋਂ ਅੱਠਵੇਂ ਸਤਿਗੁਰ ਬੋਲੇ, ਬਾਬਾ ਵਿੱਚ ਬਕਾਲੇ ਬਈ, ਸੋਢੀ ਮੰਜੀਆਂ ਡਾਹ ਕੇ ਬਹਿ ਗਏ ਪਿੰਡ ਦੇ ਆਲੇ ਦੁਆਲੇ ਕਈ। ਜਦੋਂ ਅੱਠਵੇਂ ਸਤਿਗੁਰ ਬੋਲੇ, ਬਾਬਾ ਵਿੱਚ ਬਕਾਲੇ ਬਈ, ਸੋਢੀ ਮੰਜੀਆਂ ਡਾਹ ਕੇ ਬਹਿ ਗਏ ਪਿੰਡ ਦੇ ਆਲੇ ਦੁਆਲੇ ਕਈ। ਚੜ੍ਹ ਮੱਖਣ ਸ਼ਾਹ ਕੋਠੇ, ਤੋੜੇ ਭਰਮ ਦੇ ਤਾਲੇ ਬਈ। ਓ ਭੋਰੇ ਦੇ ਵਿੱਚ ਬੈਠੇ ਦੁਨੀਆ ਦੇ ਰਖਵਾਲੇ ਬਈ। ਓ ਭੋਰੇ ਦੇ ਵਿੱਚ ਬੈਠੇ ਦੁਨੀਆ ਦੇ ਰਖਵਾਲੇ ਬਈ। ਉੱਚੀ ਉੱਚੀ ਆਵਾਜ਼ਾਂ ਮਾਰ ਕਹਿੰਦਾ, ਲੋਕੋ ਸੁਣੋ ਪੁਕਾਰ, ਮੇਰੇ ਸਤਿਗੁਰ ਤੋਂ ਬਲਿਹਾਰ ਜੀ, ਦੱਸਣਾ ਪੈਣਾ ਏ। ਸਾਹਵੇਂ ਬੈਠਾ ਸਿਰਜਣਹਾਰ ਜੀ, ਦੱਸਣਾ ਪੈਣਾ ਏ। ਸਾਹਵੇਂ ਬੈਠਾ ਸਿਰਜਣਹਾਰ ਜੀ, ਦੱਸਣਾ ਪੈਣਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।